ਸੰਨੀ ਦਿਓਲ ਨੇ ਅੱਜ ਤੇਰਾਂ ਜੂਨ ਨੂੰ ਆਪਣੀ ਕਾਫੀ ਉਡੀਕੀ ਜਾ ਰਹੀ ਫਿਲਮ ਬਾਰਡਰ ਟੂ ਦਾ ਐਲਾਨ ਕਰ ਦਿੱਤਾ ਹੈ। ਸਤਾਈ ਸਾਲ ਪਹਿਲਾਂ ਫਿਲਮ ਬਾਰਡਰ 'ਚ ਸੰਨੀ ਦਿਓਲ ਨਾਲ ਕੀਤੇ ਵਾਅਦੇ ਨੂੰ ਪੂਰਾ ਕਰਨ ਦਾ ਸਮਾਂ ਆ ਗਿਆ ਹੈ। ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਾਰਡਰ ਟੂ ਦਾ ਐਲਾਨ ਹੋ ਗਿਆ ਹੈ। ਇਹ ਖੁਸ਼ਖਬਰੀ ਸੰਨੀ ਦਿਓਲ ਨੇ ਸੋਸ਼ਲ ਮੀਡੀਆ ਤੇ ਆਪਣੇ ਪ੍ਰਸ਼ੰਸਕਾਂ ਨੂੰ ਦਿੱਤੀ ਹੈ। ਫਿਲਮ ਦੇ ਨਿਰਮਾਣ ਭੂਸ਼ਣ ਕੁਮਾਰ, ਕ੍ਰਿਸ਼ਨ ਕੁਮਾਰ, ਜੇਪੀ ਦੱਤਾ ਤੇ ਨੀਤੀ ਦੱਤਾ ਕਰ ਰਹੇ ਹਨ। ਬਾਰਡਰ ਟੂ ਦੇ ਨਿਰਦੇਸ਼ਕ ਅਨੁਰਾਗਾ ਸਿੰਘ ਹਨ। ਸੰਨੀ ਦਿਓਲ ਨੇ ਟਵੀਟ ਕੀਤਾ ਹੈ ਕਿ ਇੱਕ ਸਿਪਾਹੀ ਆਪਣੇ ਸਤਾਈ ਸਾਲ ਪੁਰਾਣੇ ਵਾਅਦਾ ਪੂਰਾ ਕਰਨ ਲਈ ਫਿਰ ਆ ਰਿਹਾ ਹੈ। ਭਾਰਤ ਦੀ ਸਭ ਤੋਂ ਵੱਡੀ ਵਾਰ ਫਿਲਮ ਬਾਰਡਰ ਟੂ। ਇਸ ਦੇ ਨਾਲ ਹੀ ਬਾਰਡਰ ਟੂ ਦਾ ਐਲਾਨ ਇੱਕ ਕਲਿੱਪ ਵੀ ਸ਼ਾਮਿਲ ਹੈ। ਇਸ ਤੇ ਦਰਸ਼ਕਾਂ ਦੀਆਂ ਕਈ ਟਿੱਪਣੀਆਂ ਦੇਖਣ ਨੂੰ ਮਿਲ ਰਹੀਆਂ ਹਨ। ਖੈਰ, ਸੰਨੀ ਦਿਓਲ ਦੀ ਫਿਲਮ ਗਦਰ ਟੂ ਦੇ ਹਿੱਟ ਹੋਣ ਤੋਂ ਬਾਅਦ ਦਰਸ਼ਕ ਬਾਰਡਰ ਟੂ ਦਾ ਐਲਾਨ ਦਾ ਇੰਤਜ਼ਾਰ ਕਰ ਰਹੇ ਹਨ। ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਾਰਡਰ ਟੂ ਦਾ ਐਲਾਨ ਹੋ ਗਿਆ ਹੈ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ। ਸੰਨੀ ਦਿਓਲ ਨੇ ਅੱਜ ਤੇਰਾਂ ਜੂਨ ਨੂੰ ਆਪਣੀ ਕਾਫੀ ਉਡੀਕੀ ਜਾ ਰਹੀ ਫਿਲਮ ਬਾਰਡਰ ਟੂ ਦਾ ਐਲਾਨ ਕਰ ਦਿੱਤਾ ਹੈ। ਸਤਾਈ ਸਾਲ ਪਹਿਲਾਂ ਫਿਲਮ ਬਾਰਡਰ 'ਚ ਸੰਨੀ ਦਿਓਲ ਨਾਲ ਕੀਤੇ ਵਾਅਦੇ ਨੂੰ ਪੂਰਾ ਕਰਨ ਦਾ ਸਮਾਂ ਆ ਗਿਆ ਹੈ। ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਾਰਡਰ ਟੂ ਦਾ ਐਲਾਨ ਹੋ ਗਿਆ ਹੈ। ਇਹ ਖੁਸ਼ਖਬਰੀ ਸੰਨੀ ਦਿਓਲ ਨੇ ਸੋਸ਼ਲ ਮੀਡੀਆ ਤੇ ਆਪਣੇ ਪ੍ਰਸ਼ੰਸਕਾਂ ਨੂੰ ਦਿੱਤੀ ਹੈ। ਫਿਲਮ ਦੇ ਨਿਰਮਾਣ ਭੂਸ਼ਣ ਕੁਮਾਰ, ਕ੍ਰਿਸ਼ਨ ਕੁਮਾਰ, ਜੇਪੀ ਦੱਤਾ ਤੇ ਨੀਤੀ ਦੱਤਾ ਕਰ ਰਹੇ ਹਨ। ਬਾਰਡਰ ਟੂ ਦੇ ਨਿਰਦੇਸ਼ਕ ਅਨੁਰਾਗਾ ਸਿੰਘ ਹਨ। ਸੰਨੀ ਦਿਓਲ ਨੇ ਟਵੀਟ ਕੀਤਾ ਹੈ ਕਿ ਇੱਕ ਸਿਪਾਹੀ ਆਪਣੇ ਸਤਾਈ ਸਾਲ ਪੁਰਾਣੇ ਵਾਅਦਾ ਪੂਰਾ ਕਰਨ ਲਈ ਫਿਰ ਆ ਰਿਹਾ ਹੈ। ਭਾਰਤ ਦੀ ਸਭ ਤੋਂ ਵੱਡੀ ਵਾਰ ਫਿਲਮ ਬਾਰਡਰ ਟੂ। ਇਸ ਦੇ ਨਾਲ ਹੀ ਬਾਰਡਰ ਟੂ ਦਾ ਐਲਾਨ ਇੱਕ ਕਲਿੱਪ ਵੀ ਸ਼ਾਮਿਲ ਹੈ। ਇਸ ਤੇ ਦਰਸ਼ਕਾਂ ਦੀਆਂ ਕਈ ਟਿੱਪਣੀਆਂ ਦੇਖਣ ਨੂੰ ਮਿਲ ਰਹੀਆਂ ਹਨ। ਖੈਰ, ਸੰਨੀ ਦਿਓਲ ਦੀ ਫਿਲਮ ਗਦਰ ਟੂ ਦੇ ਹਿੱਟ ਹੋਣ ਤੋਂ ਬਾਅਦ ਦਰਸ਼ਕ ਬਾਰਡਰ ਟੂ ਦਾ ਐਲਾਨ ਦਾ ਇੰਤਜ਼ਾਰ ਕਰ ਰਹੇ ਹਨ। ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਾਰਡਰ ਟੂ ਦਾ ਐਲਾਨ ਹੋ ਗਿਆ ਹੈ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ। ਸੰਨੀ ਦਿਓਲ ਨੇ ਅੱਜ ਤੇਰਾਂ ਜੂਨ ਨੂੰ ਆਪਣੀ ਕਾਫੀ ਉਡੀਕੀ ਜਾ ਰਹੀ ਫਿਲਮ ਬਾਰਡਰ ਟੂ ਦਾ ਐਲਾਨ ਕਰ ਦਿੱਤਾ ਹੈ। ਸਤਾਈ ਸਾਲ ਪਹਿਲਾਂ ਫਿਲਮ ਬਾਰਡਰ 'ਚ ਸੰਨੀ ਦਿਓਲ ਨਾਲ ਕੀਤੇ ਵਾਅਦੇ ਨੂੰ ਪੂਰਾ ਕਰਨ ਦਾ ਸਮਾਂ ਆ ਗਿਆ ਹੈ। ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਾਰਡਰ ਟੂ ਦਾ ਐਲਾਨ ਹੋ ਗਿਆ ਹੈ। ਇਹ ਖੁਸ਼ਖਬਰੀ ਸੰਨੀ ਦਿਓਲ ਨੇ ਸੋਸ਼ਲ ਮੀਡੀਆ ਤੇ ਆਪਣੇ ਪ੍ਰਸ਼ੰਸਕਾਂ ਨੂੰ ਦਿੱਤੀ ਹੈ। ਫਿਲਮ ਦੇ ਨਿਰਮਾਣ ਭੂਸ਼ਣ ਕੁਮਾਰ, ਕ੍ਰਿਸ਼ਨ ਕੁਮਾਰ, ਜੇਪੀ ਦੱਤਾ ਤੇ ਨੀਤੀ ਦੱਤਾ ਕਰ ਰਹੇ ਹਨ। ਬਾਰਡਰ ਟੂ ਦੇ ਨਿਰਦੇਸ਼ਕ ਅਨੁਰਾਗਾ ਸਿੰਘ ਹਨ। ਸੰਨੀ ਦਿਓਲ ਨੇ ਟਵੀਟ ਕੀਤਾ ਹੈ ਕਿ ਇੱਕ ਸਿਪਾਹੀ ਆਪਣੇ ਸਤਾਈ ਸਾਲ ਪੁਰਾਣੇ ਵਾਅਦਾ ਪੂਰਾ ਕਰਨ ਲਈ ਫਿਰ ਆ ਰਿਹਾ ਹੈ। ਭਾਰਤ ਦੀ ਸਭ ਤੋਂ ਵੱਡੀ ਵਾਰ ਫਿਲਮ ਬਾਰਡਰ ਟੂ। ਇਸ ਦੇ ਨਾਲ ਹੀ ਬਾਰਡਰ ਟੂ ਦਾ ਐਲਾਨ ਇੱਕ ਕਲਿੱਪ ਵੀ ਸ਼ਾਮਿਲ ਹੈ। ਇਸ ਤੇ ਦਰਸ਼ਕਾਂ ਦੀਆਂ ਕਈ ਟਿੱਪਣੀਆਂ ਦੇਖਣ ਨੂੰ ਮਿਲ ਰਹੀਆਂ ਹਨ। ਖੈਰ, ਸੰਨੀ ਦਿਓਲ ਦੀ ਫਿਲਮ ਗਦਰ ਟੂ ਦੇ ਹਿੱਟ ਹੋਣ ਤੋਂ ਬਾਅਦ ਦਰਸ਼ਕ ਬਾਰਡਰ ਟੂ ਦਾ ਐਲਾਨ ਦਾ ਇੰਤਜ਼ਾਰ ਕਰ ਰਹੇ ਹਨ। ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਾਰਡਰ ਟੂ ਦਾ ਐਲਾਨ ਹੋ ਗਿਆ ਹੈ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ। ਸੰਨੀ ਦਿਓਲ ਨੇ ਅੱਜ ਤੇਰਾਂ ਜੂਨ ਨੂੰ ਆਪਣੀ ਕਾਫੀ ਉਡੀਕੀ ਜਾ ਰਹੀ ਫਿਲਮ ਬਾਰਡਰ ਟੂ ਦਾ ਐਲਾਨ ਕਰ ਦਿੱਤਾ ਹੈ। ਸਤਾਈ ਸਾਲ ਪਹਿਲਾਂ ਫਿਲਮ ਬਾਰਡਰ 'ਚ ਸੰਨੀ ਦਿਓਲ ਨਾਲ ਕੀਤੇ ਵਾਅਦੇ ਨੂੰ ਪੂਰਾ ਕਰਨ ਦਾ ਸਮਾਂ ਆ ਗਿਆ ਹੈ। ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਾਰਡਰ ਟੂ ਦਾ ਐਲਾਨ ਹੋ ਗਿਆ ਹੈ। ਇਹ ਖੁਸ਼ਖਬਰੀ ਸੰਨੀ ਦਿਓਲ ਨੇ ਸੋਸ਼ਲ ਮੀਡੀਆ ਤੇ ਆਪਣੇ ਪ੍ਰਸ਼ੰਸਕਾਂ ਨੂੰ ਦਿੱਤੀ ਹੈ। ਫਿਲਮ ਦੇ ਨਿਰਮਾਣ ਭੂਸ਼ਣ ਕੁਮਾਰ, ਕ੍ਰਿਸ਼ਨ ਕੁਮਾਰ, ਜੇਪੀ ਦੱਤਾ ਤੇ ਨੀਤੀ ਦੱਤਾ ਕਰ ਰਹੇ ਹਨ।
Border two ਦੇ ਨਿਰਦੇਸ਼ਕ ਅਨੁਰਾਗਾ ਸਿੰਘ ਹਨ। ਸੰਨੀ ਦਿਓਲ ਨੇ ਟਵੀਟ ਕੀਤਾ ਹੈ ਕਿ ਇੱਕ ਸਿਪਾਹੀ ਆਪਣੇ ਸਤਾਈ ਸਾਲ ਪੁਰਾਣੇ ਵਾਅਦਾ ਪੂਰਾ ਕਰਨ ਲਈ ਫਿਰ ਆ ਰਿਹਾ ਹੈ। ਭਾਰਤ ਦੀ ਸਭ ਤੋਂ ਵੱਡੀ ਵਾਰ ਫਿਲਮ ਬਾਰਡਰ ਟੂ। ਇਸ ਦੇ ਨਾਲ ਹੀ ਬਾਰਡਰ ਟੂ ਦਾ ਐਲਾਨ ਇੱਕ ਕਲਿੱਪ ਵੀ ਸ਼ਾਮਿਲ ਹੈ। ਇਸ ਤੇ ਦਰਸ਼ਕਾਂ ਦੀਆਂ ਕਈ ਟਿੱਪਣੀਆਂ ਦੇਖਣ ਨੂੰ ਮਿਲ ਰਹੀਆਂ ਹਨ। ਖੈਰ, ਸੰਨੀ ਦਿਓਲ ਦੀ ਫਿਲਮ ਗਦਰ ਟੂ ਦੇ ਹਿੱਟ ਹੋਣ ਤੋਂ ਬਾਅਦ ਦਰਸ਼ਕ ਬਾਰਡਰ ਟੂ ਦਾ ਐਲਾਨ ਦਾ ਇੰਤਜ਼ਾਰ ਕਰ ਰਹੇ ਹਨ। ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਾਰਡਰ ਟੂ ਦਾ ਐਲਾਨ ਹੋ ਗਿਆ ਹੈ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ। ਸੰਨੀ ਦਿਓਲ ਨੇ ਅੱਜ ਤੇਰਾਂ ਜੂਨ ਨੂੰ ਆਪਣੀ ਕਾਫੀ ਉਡੀਕੀ ਜਾ ਰਹੀ ਫਿਲਮ ਬਾਰਡਰ ਟੂ ਦਾ ਐਲਾਨ ਕਰ ਦਿੱਤਾ ਹੈ। ਸਤਾਈ ਸਾਲ ਪਹਿਲਾਂ ਫਿਲਮ ਬਾਰਡਰ 'ਚ ਸੰਨੀ ਦਿਓਲ ਨਾਲ ਕੀਤੇ ਵਾਅਦੇ ਨੂੰ ਪੂਰਾ ਕਰਨ ਦਾ ਸਮਾਂ ਆ ਗਿਆ ਹੈ। ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਾਰਡਰ ਟੂ ਦਾ ਐਲਾਨ ਹੋ ਗਿਆ ਹੈ। ਇਹ ਖੁਸ਼ਖਬਰੀ ਸੰਨੀ ਦਿਓਲ ਨੇ ਸੋਸ਼ਲ ਮੀਡੀਆ ਤੇ ਆਪਣੇ ਪ੍ਰਸ਼ੰਸਕਾਂ ਨੂੰ ਦਿੱਤੀ ਹੈ। ਫਿਲਮ ਦੇ ਨਿਰਮਾਣ ਭੂਸ਼ਣ ਕੁਮਾਰ, ਕ੍ਰਿਸ਼ਨ ਕੁਮਾਰ, ਜੇਪੀ ਦੱਤਾ ਤੇ ਨੀਤੀ ਦੱਤਾ ਕਰ ਰਹੇ ਹਨ। ਬਾਰਡਰ ਟੂ ਦੇ ਨਿਰਦੇਸ਼ਕ ਅਨੁਰਾਗਾ ਸਿੰਘ ਹਨ। ਸੰਨੀ ਦਿਓਲ ਨੇ ਟਵੀਟ ਕੀਤਾ ਹੈ ਕਿ ਇੱਕ ਸਿਪਾਹੀ ਆਪਣੇ ਸਤਾਈ ਸਾਲ ਪੁਰਾਣੇ ਵਾਅਦਾ ਪੂਰਾ ਕਰਨ ਲਈ ਫਿਰ ਆ ਰਿਹਾ ਹੈ। ਭਾਰਤ ਦੀ ਸਭ ਤੋਂ ਵੱਡੀ ਵਾਰ ਫਿਲਮ ਬਾਰਡਰ ਟੂ। ਇਸ ਦੇ ਨਾਲ ਹੀ ਬਾਰਡਰ ਟੂ ਦਾ ਐਲਾਨ ਇੱਕ ਕਲਿੱਪ ਵੀ ਸ਼ਾਮਿਲ ਹੈ। ਇਸ ਤੇ ਦਰਸ਼ਕਾਂ ਦੀਆਂ ਕਈ ਟਿੱਪਣੀਆਂ ਦੇਖਣ ਨੂੰ ਮਿਲ ਰਹੀਆਂ ਹਨ। ਖੈਰ, ਸੰਨੀ ਦਿਓਲ ਦੀ ਫਿਲਮ ਗਦਰ ਟੂ ਦੇ ਹਿੱਟ ਹੋਣ ਤੋਂ ਬਾਅਦ ਦਰਸ਼ਕ ਬਾਰਡਰ ਟੂ ਦਾ ਐਲਾਨ ਦਾ ਇੰਤਜ਼ਾਰ ਕਰ ਰਹੇ ਹਨ। ਲੰਬੇ ਇੰਤਜ਼ਾਰ ਤੋਂ ਬਾਅਦ ਆਖਿਰਕਾਰ ਬਾਰਡਰ ਟੂ ਦਾ ਐਲਾਨ ਹੋ ਗਿਆ ਹੈ। ਹੋਰ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ DISHAA UPDATES news ਨਾਲ। ਧੰਨਵਾਦ।